ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਪਤੀ ਪਤਨੀ ਦਾ ਗੀਤ ਹੈ। ਪਤੀ ਨੌਕਰ ਹੁੰਦਾ ਤਾਂ ਪਤਨੀ ਉਹਨੂੰ ਯਾਦ ਕਰਦੀ ਹੈ, ਕਹਿੰਦੀ, "ਮੇਰਾ ਜੀਅ ਨਹੀਂ ਲੱਗਦਾ, ਤੂੰ ਆ ਜਾ ਮੈਨੂੰ।" ਕਹਿੰਦੀ, "ਚਿੱਠੀਆਂ ਤਾਂ ਇੰਨੀਆਂ ਆਉਂਦੀਆਂ ਨੇ, ਪਰ ਤੂੰ ਆਉਣ ਦੀ ਕੋਈ ਚਿੱਠੀ ਨਹੀਂ ਪਾਉਂਦਾ।" ਸੋ ਬੜਾ ਪਿਆਰਾ ਗੀਤ ਹੈ। ਮੈਨੂੰ ਆਸ ਹੈ ਵੀ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਤੇਰੇ ਆਉਣ ਦੀ ਚਿੱਠੀ ਨਾ ਕੋਈ ਆਈ, ਚਿੱਠੀਆਂ ਤਾਂ ਲੱਖ ਮਿਲੀਆਂ, ਤੇਰੇ ਆਉਣ ਦੀ ਚਿੱਠੀ ਨਾ ਕੋਈ ਆਈ, ਚਿੱਠੀਆਂ ਤਾਂ ਲੱਖ ਮਿਲੀਆਂ। ਦੱਸ ਕੀਹਨੂੰ ਦਿਲ ਦਾ ਮੈਂ ਹਾਲ ਸੁਣਾਵਾਂ ਵੇ, ਬਾਝ ਤੇਰੇ ਢੋਲਾ ਮਰਦੀ ਮੈਂ ਜਾਵਾਂ ਵੇ। ਕਿਹੜੀ ਗੱਲ ਤੋਂ ਤੂੰ ਦਿਲੋਂ ਭੁਲਾਈ, ਚਿੱਠੀਆਂ ਤਾਂ ਲੱਖ ਮਿਲੀਆਂ, ਤੇਰੇ ਆਉਣ ਦੀ ਚਿੱਠੀ ਨਾ ਕੋਈ ਆਈ, ਚਿੱਠੀਆਂ ਤਾਂ ਲੱਖ ਮਿਲੀਆਂ। ਯਾਦ ਆਉਣ ਮੈਨੂੰ ਤੇਰੇ ਮਿੱਠੇ ਮਿੱਠੇ ਬੋਲ ਵੇ, ਜਦ ਤੈਨੂੰ ਰੁੱਸੇ ਨੂੰ ਮਨਾਉਂਦੀ ਸੀ ਮੈਂ ਢੋਲ ਵੇ। ਹੁਣ ਝੱਲੀ ਨਾ ਜਾਂਦੀ ਜੁਦਾਈ, ਚਿੱਠੀਆਂ ਤਾਂ ਲੱਖ ਮਿਲੀਆਂ, ਤੇਰੇ ਆਉਣ ਦੀ ਚਿੱਠੀ ਨਾ ਕੋਈ ਆਈ, ਚਿੱਠੀਆਂ ਤਾਂ ਲੱਖ ਮਿਲੀਆਂ। ਬੂਹੇ ਵਿੱਚੋਂ ਕਦੇ ਚੰਨਾ ਬਾਹਰ ਨਾ ਜਾਵਾਂ ਵੇ, ਛੇਤੀ ਕਰ ਆ ਜਾ, ਤੈਨੂੰ ਹਾਲ ਸੁਣਾਵਾਂ ਵੇ। ਲੈ ਕੇ ਤੂੰ ਛੁੱਟੀਆਂ ਮੇਰੀ ਕੱਲੀ ਦੀ ਵੇ ਜਿੰਦ ਘਬਰਾਈ, ਚਿੱਠੀਆਂ ਤਾਂ ਲੱਖ ਮਿਲੀਆਂ, ਤੇਰੇ ਆਉਣ ਦੀ ਚਿੱਠੀ ਨਾ ਕੋਈ ਆਈ, ਚਿੱਠੀਆਂ ਤਾਂ ਲੱਖ ਮਿਲੀਆਂ।
ਤੂੰ ਆਵੇਂ ਚੰਨਾ ਮੁੱਕ ਜਾਣ ਜੁਦਾਵਾਂ, ਆ ਪਰਦੇਸੀਆ ਵੇ ਹਾਲ ਸੁਣਾਵਾਂ। ਛੇਤੀ ਆ ਜਾ ਵੇ ਢੋਲ ਸਿਪਾਹੀ, ਚਿੱਠੀਆਂ ਤਾਂ ਲੱਖ ਮਿਲੀਆਂ ਤੇਰੇ ਆਉਣ ਦੀ ਚਿੱਠੀ ਨਾ ਕੋਈ ਆਈ। ਚਿੱਠੀਆਂ ਤਾਂ ਲੱਖ ਮਿਲੀਆਂ।